ਪਾਤਸ਼ਾਹੀਆਂ ਦੀ ਜਾਗਤ ਜੋਤ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠੀ ਸਾਧ ਸੰਗਤ, ਸਾਰੇ ਹਾਜ਼ਰੀਆਂ ਲਵਾਓ। ਵਾਹਿਗੁਰੂ ਜੀ ਕਾ ਖਾਲਸਾ। ਸਤਿਗੁਰੂ ਨੇ ਰਹਿਮਤ ਕੀਤੀ ਹੈ, ਹਰੇਕ ਹਫਤੇ ਦੀ ਤਰ੍ਹਾਂ ਬੁੱਧਵਾਰ ਦੇ ਇਸ ਜਪ ਤਪ ਸਮਾਗਮ ਵਿੱਚ ਤੁਸੀਂ ਹਾਜ਼ਰੀਆਂ ਭਰੀਆਂ ਨੇ। ਜਪਜੀ ਸਾਹਿਬ, ਸੁਖਮਨੀ ਸਾਹਿਬ, ਗੁਰ ਮੰਤਰ, ਮੂਲ ਮੰਤਰ ਦੇ ਪਾਠ ਕਰਕੇ ਹਾਜ਼ਰੀਆਂ ਲਵਾਈਆਂ। ਪਰਮੇਸ਼ਰ ਦੇ ਗੁਣ ਗਾਉਣ ਦਾ ਮੌਕਾ ਮਿਲਿਆ। ਮਹਾਂਪੁਰਸ਼ਾਂ ਦੇ ਬਚਨਾਂ ਨੂੰ ਕਮਾਉਂਦਿਆਂ ਸਤਿਗੁਰਾਂ ਦੀ ਬਾਣੀ ਨਾਲ ਤੁਸੀਂ ਜੁੜਦੇ ਹੋ। ਸਤਿਗੁਰੂ ਕਹਿੰਦੇ, RAM ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਪਰਮੇਸ਼ਰ ਹਰੀ ਰਮਿਆ ਹੋਇਆ ਪਰਮੇਸ਼ਰ ਮੁਕਤੀ ਕਰਦਾ ਹੈ ਇਸ ਆਤਮਾ ਦੀ, ਪਰ ਉਹਨਾਂ ਆਤਮਾ ਦੀ ਮੁਕਤੀ ਹੁੰਦੀ ਹੈ ਜਿਹੜੇ ਨਾਮ ਜਪਦੇ ਹੈ, ਗੁਣ ਗਾਉਂਦੇ ਹੈ। ਤੇ ਗੁਣ ਗਾਉਣ ਦੀ ਜਿਹੜੀ ਗਵਾਉਣ ਦੀ ਜ਼ਿੰਮੇਵਾਰੀ ਹੈ, ਉਹ ਸਾਧੂ ਨੂੰ ਸਤਿਗੁਰਾਂ ਨੇ, ਪਰਮੇਸ਼ਰ ਨੇ ਬਖਸ਼ੀ ਹੈ। ਸਾਧੂ ਦੀ ਡਿਊਟੀ ਲੱਗੀ ਹੈ। ਸੁਖਮਨੀ ਸਾਹਿਬ ਦੇ ਵਿੱਚ ਆਪ ਜੀ ਨੇ ਹੁਣੇ ਹੀ ਪੜ੍ਹਿਆ, ਸਤਿਗੁਰੂ ਬਚਨ ਕਰਦੇ, ਗੁਣ ਗਾਵਤ ਤੇਰੀ ਉਤਰਸ ਮੈਲ। ਪਰਮੇਸ਼ਰ ਦੇ ਗੁਣ ਗਾਉਣ ਦੇ ਨਾਲ ਮਾੜੇ ਕਰਮਾਂ ਦੀ ਮੈਲ, ਮਾੜੇ ਫੁਰਨਿਆਂ ਦੀ ਮੈਲ, ਜਨਮਾਂ ਜਨਮਾਂਤਰਾਂ ਦੀ ਮੈਲ ਲਹਿ ਜਾਂਦੀ ਹੈ। ਤੇ ਜਿਨ੍ਹਾਂ ਤੋਂ ਮੈਲ ਨਹੀਂ ਲਹਿੰਦੀ, ਜਿਨ੍ਹਾਂ ਦੀਆਂ ਆਤਮਾ ਇਹ ਮੈਲ ਨਹੀਂ ਉਤਾਰ ਸਕਦੀਆਂ, ਬਿਨਸ ਜਾਏ ਹਉਮੈ ਬਿਖ ਫੈਲ। ਹਉਮੈ ਦੀ ਮੈਲ ਜਿਹਨੂੰ ਚੜ੍ਹ ਜਾਂਦੀ ਹੈ, ਉਹ ਬੜੀ ਖਤਰਨਾਕ ਹੈ। ਨਾਮ ਜਪਦਿਆਂ ਜਪਦਿਆਂ ਵੀ ਇਹ ਆਪਦਾ ਕੰਮ ਕਰੀ ਜਾਂਦੀ ਹੈ। ਹਉਮੈ ਦੀ ਜਿਹੜੀ ਮੈਲ ਹੈ ਨਾ, ਇਹ ਨਾਮ ਜਪਦਿਆਂ ਜਪਦਿਆਂ ਵੀ ਆਪਦਾ ਕੰਮ ਕਰੀ ਜਾਂਦੀ ਹੈ। ਨਾਮ ਜਪਦਿਆਂ ਇਹ ਕੰਮ ਕਰਦੀ ਹੈ ਕਿ ਮੈਂ ਫਲਾਨੇ ਤੋਂ ਚੰਗਾ ਹੈ, ਪਰਿਵਾਰ ਦੇ ਵਿੱਚੋਂ ਚੰਗਾ, ਮੁਹੱਲੇ ਤੋਂ ਚੰਗਾ ਹੈ, ਇੱਥੇ ਇੱਕ ਬੰਦਾ ਬੈਠਾ ਖੱਬੇ ਸੱਜੇ ਵੇਖੀ ਜਾਂਦਾ, ਮੈਂ ਤਾਂ ਗੁਟਕੇ ਤੋਂ ਮੂੰਹ ਹੀ ਨਹੀਂ ਪਾਸੇ ਕਰਦਾ। ਹਉਮੈ ਆਪਣਾ ਕੰਮ ਨਾਲ ਨਾਲ ਕਰੀ ਜਾਂਦੀ ਹੈ। ਪਰ ਸਤਿਗੁਰੂ ਕਹਿੰਦੇ, ਜੇ ਗੁਣ ਗਾ ਲੇ, ਪਰਮੇਸ਼ਰ ਦੇ ਗੁਣਾਂ ਨੂੰ ਗਾਇਆ, ਗੁਣ ਗਾਵਤ ਤੇਰੀ ਉਤਰਸ ਮੈਲ। ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ, ਦੋ ਸ਼ਬਦ ਹੁੰਦੇ ਆ, ਇੱਕ ਨੰਨੇ ਨਾਲ ਹੁੰਦਾ, ਇੱਕ ਨਾਣੇ ਨਾਲ ਹੁੰਦਾ। ਜਦੋਂ ਆਪਾਂ ਨੰਨੇ ਨਾਲ ਪੜ੍ਹਦੇ ਹਾਂ, ਉਹਦਾ ਮਤਲਬ ਹੁੰਦਾ ਪਰਮੇਸ਼ਰ ਦੀਆਂ ਵਿਸ਼ੇਸ਼ਤਾਈਆਂ। ਜਦੋਂ ਆਪਾਂ ਨਾਣੇ ਨਾਲ ਪੜ੍ਹਦੇ ਹਾਂ, ਉਹਦਾ ਮਤਲਬ ਹੁੰਦਾ ਪਰਮੇਸ਼ਰ ਦੀਆਂ ਕਿਰਪਾ ਜਿਹੜੀਆਂ ਸਾਡੇ ਤੇ ਕੀਤੀਆਂ ਗਈਆਂ।
ਲਫ਼ਜ਼ ਆਪਾਂ ਇੱਕੋ ਜਿਹਾ ਹੀ ਬਣਾ ਦਿੰਨੇ ਆ, ਗੁਣ ਤੇ ਗੁਣ। ਜਦੋਂ ਆਪਾਂ ਹੁਣ ਪੜ੍ਹਿਆ ਗੁਣ ਗਾਵਤ ਤੇਰੀ ਉਤਰ ਸਮੈਲ, ਤੇਰੇ ਜਨਮਾਂ ਜਨਮਾਂਤਰਾਂ ਦੀ ਮੈਲ ਲਹਿ ਕੇ, ਮੈਲ ਇਹੋ ਜਿਹੀ ਚੀਜ਼ ਹੈ ਜੀ, ਕੱਪੜਾ ਮੈਲਾ ਹੋਵੇ, ਕੱਪੜੇ ਦਾ ਰੰਗ ਵੀ ਮੈਲਾ ਹੋ ਜਾਂਦਾ ਤੇ ਉੱਪਰ ਪਾਇਆ ਹੋਇਆ ਛਾਪਾ ਵੀ ਨਹੀਂ ਦਿਖਦਾ। ਬਰਤਨ ਦੇ ਉੱਪਰ ਮੈਲ ਚੜ੍ਹ ਜਾਵੇ ਤਾਂ ਪਾਈ ਹੋਈ ਚੰਗੀ ਤੋਂ ਚੰਗੀ ਵਸਤੂ ਵੀ ਖਰਾਬ ਹੋ ਜਾਂਦੀ ਹੈ। ਦਰਪਣ ਦੇ ਉੱਪਰ ਮੈਲ ਚੜ੍ਹ ਜਾਵੇ, ਜਿਹੜਾ ਦਰਪਣ ਇੱਕ ਇੱਕ ਚਿਹਰੇ ਦੀ ਵਿਸ਼ੇਸ਼ਤਾਈ ਨੂੰ ਦੱਸਦਾ, ਉਹ ਇਨਕਾਰੀ ਹੋ ਜਾਂਦਾ ਕਿਉਂਕਿ ਦਰਪਣ ਸ਼ੀਸ਼ੇ ਦੇ ਉੱਤੇ ਮੈਲ ਚੜ੍ਹ ਗਈ। ਪਰ ਜਿਹੜੀਆਂ ਚੀਜ਼ਾਂ ਕੱਪੜੇ ਦੇ ਉੱਪਰੋਂ ਮੈਲ ਲਾਹ ਦਿਓ, ਬਰਤਨ ਦੇ ਉੱਪਰੋਂ ਮੈਲ ਲਾਹ ਦਿਓ, ਸ਼ੀਸ਼ੇ ਦੇ ਉੱਪਰੋਂ ਮੈਲ ਲਾਹ ਦਿਓ, ਉਹ ਨਿਖਰ ਕੇ ਉੱਭਰ ਕੇ ਆਪ ਬੋਲਦਾ ਕਿ ਮੇਰੀ ਆ ਵਿਸ਼ੇਸ਼ਤਾ ਹੀ ਹੈ। ਇਸੇ ਤਰ੍ਹਾਂ ਹੀ ਗੁਣ ਗਾਉਣ ਦੇ ਨਾਲ ਮੈਲ ਉਤਰਦੀ ਹੈ ਤੇ ਜਿਨ੍ਹਾਂ ਆਤਮਾਵਾਂ ਤੋਂ ਮੈਲ ਉਤਰ ਜਾਂਦੀ ਹੈ, ਫਿਰ ਉਹ ਆਤਮਾ ਆਪ ਬੋਲ ਕੇ ਦੱਸਦੀਆਂ ਨੇ ਆਪਣੇ ਆਪ ਨੂੰ ਕਿ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ ਬੰਦਿਆ। ਐ ਮਨ ਤੂੰ ਰੱਬ ਦਾ ਰੂਪ ਹੈ, ਪਰਮਾਤਮਾ ਦੀ ਅੰਸ਼ ਹੈ ਤੇਰੀ ਆਤਮਾ। ਸੁਖਮਨੀ ਸਾਹਿਬ ਦੇ ਵਿੱਚ ਹੀ ਆਪ ਜੀ ਪੜ੍ਹਦੇ ਹੋ, ਰਮਈਆ ਕੇ ਗੁਣ ਚੇਤ ਪਰਾਣੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਣੀ। ਪਰਮੇਸ਼ਰ ਦੇ ਗੁਣ ਗਾਉਣ ਦੇ ਨਾਲ ਮੈਲ ਉਤਰਦੀ ਹੈ ਤੇ ਮੈਲ ਜਦੋਂ ਉਤਰ ਜਾਂਦੀ ਹੈ, ਇਹੋ ਜਿਹਾ ਚਾਨਣ ਹੁੰਦਾ ਹੈ, ਤੈਨੂੰ ਪਤਾ ਲੱਗਦਾ ਕਿ ਜੋ ਤੂੰ ਹੈ ਉਹ ਤੂੰ ਹੈ ਨਹੀਂ, ਜੋ ਤੂੰ ਬਣਿਆ ਫਿਰਦਾ ਉਹ ਤੇਰੀ ਪਹਿਚਾਣ ਨਹੀਂ ਹੈ। ਜੋ ਤੂੰ ਹੈ ਉਹਦਾ ਤੈਨੂੰ ਪਤਾ ਹੀ ਨਹੀਂ, ਅੰਦਰ ਤੇਰੇ ਕੀ ਹੈ ਉਸ ਦਾ ਤੈਨੂੰ ਪਤਾ ਹੀ ਨਹੀਂ, ਨਾ ਕਦੇ ਪਹਿਚਾਨਣ ਦੀ ਕੋਸ਼ਿਸ਼ ਕੀਤੀ ਹੈ। ਪਰ ਜੋ ਤੂੰ ਬਣਿਆ ਫਿਰਦਾ ਉਹ ਤੂੰ ਅਸਲੀਅਤ ਵਿੱਚ ਹੈ ਨਹੀਂ ਹੈ। ਪਰ ਪੰਚਮ ਪਾਤਸ਼ਾਹ ਕਹਿੰਦੇ, ਰਮਈਆ ਕੇ ਗੁਣ ਚੇਤ ਪ੍ਰਾਣੀ, ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਜੇ ਤੂੰ ਪਰਮੇਸ਼ਰ ਦੇ ਗੁਣਾਂ ਨੂੰ ਗਾਏਂਗਾ, ਉਹਦੀ ਵਡਿਆਈ ਕਰੇਂਗਾ, ਉਹਦੀਆਂ ਵਿਸ਼ੇਸ਼ਤਾਈਆਂ ਨੂੰ ਦੁਹਰਾਏਂਗਾ ਤੇ ਆਪਣੇ ਉੱਪਰ ਕੀਤੇ ਹੋਏ ਕਰਮ ਰੂਪੀ ਗੁਣਾਂ ਨੂੰ ਜੇਕਰ ਯਾਦ ਕਰੇਂਗਾ ਤੇ ਤੈਨੂੰ ਆਪਣੇ ਆਪ ਦਾ ਪਤਾ ਲੱਗ ਜਾਣਾ ਕਿ ਜਿਹੜੇ ਦੁਨੀਆ ਦੇ ਕਾਰਜ ਹੈ ਨਾ, ਇਹ ਤਾਂ ਸਾਰੇ ਹੀ ਕਰੀ ਜਾਂਦੇ ਆ ਤੇ ਕਰੀ ਜਾਣੇ ਆ। ਤੇ ਸਤਿਗੁਰੂ ਇਹਨਾਂ ਬਾਰੇ ਕਹਿੰਦੇ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਕੰਮ ਕੀ ਆਉਣਾ ਹੈ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਪਿਆ ਹੋਇਆ ਨਾਮ, ਗਾਏ ਹੋਏ ਪਰਮੇਸ਼ਰ ਦੇ ਗੁਣ ਹੈ ਜਿਹੜੇ, ਉਹ ਇਸ ਆਤਮਾ ਨੂੰ ਨਿਰਮਲ ਕਰਕੇ ਉਸ ਪਰਮਾਤਮਾ ਦੇ ਨੇੜੇ ਲੈ ਜਾਂਦੇ। ਸਾਧੂ ਦੀ ਸੰਗਤ ਵਿੱਚੋਂ ਹੀ ਇਹ ਚੀਜ਼ਾਂ ਮਿਲਦੀਆਂ ਨੇ। ਸਾਧੂ ਹੀ ਨਾਮ ਜਪਾਉਂਦਾ ਹੈ। ਪਰਮੇਸ਼ਰ ਦੇ ਘਰ ਤੋਂ ਸਾਧੂ ਦੀ ਹੀ ਡਿਊਟੀ ਲੱਗੀ ਹੈ। ਦੁਨੀਆ ਭਾਵੇਂ ਕੁਝ ਵੀ ਕਹਿੰਦੀ ਹੈ, ਪਰ ਅਸਲੀਅਤ ਹਰੇਕ ਬੰਦੇ ਨੂੰ ਪਤਾ ਹੀ ਹੁੰਦਾ ਹੈ। ਮੈਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਜਦੋਂ ਤੋਂ ਦੁਨੀਆ ਬਣੀ ਹੈ, ਨਾਲ ਨਾਲ ਲਿਖਾਰੀ ਆਏ ਨੇ, ਲਿਖਾਰੀਆਂ ਨੇ ਇਤਿਹਾਸ ਲਿਖਿਆ। ਦੁਨੀਆ ਜਦੋਂ ਤੋਂ ਬਣੀ ਹੈ ਉਦੋਂ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਪੜ੍ਹ ਲਓ।
ਕਿਤੇ ਵੀ ਤੁਹਾਨੂੰ ਇਹੋ ਜਿਹੀ ਉਦਾਹਰਣ ਨਹੀਂ ਮਿਲੇਗੀ ਕਿ ਫਲਾਨੇ ਭਗਤ ਨੇ, ਫਲਾਨੇ ਸੰਤ ਨੇ, ਫਲਾਨੇ ਸਾਧੂ ਨੇ, ਫਲਾਨੇ ਸਿੱਖ ਨੇ ਰੱਬ ਨੂੰ, ਗੁਰੂ ਨੂੰ ਪ੍ਰਗਟ ਕਰ ਲਿਆ ਆਪਣੇ ਆਪ। ਨਹੀਂ, ਉਹਦੇ ਪਿੱਛੇ ਜੀਵਨ ਹੁੰਦਾ ਹੈ। ਆਪਾਂ ਸਾਖੀ ਸੁਣਦੇ ਹਾਂ, ਛੋਟਾ ਨਾਮ ਸੀ ਵਿਧੀਆ, ਵਿਧੀ ਚੰਦ ਜਿਹਨੂੰ ਆਪਾਂ ਕਹਿੰਦੇ ਆ। ਵਿਧੀ ਚੰਦ ਕਿਉਂ ਕਹਿੰਦੇ ਸਨ? ਕਿਉਂਕਿ ਚੋਰੀ ਕਰਨ ਦਾ ਤਰੀਕਾ ਬੜਾ ਵਧੀਆ ਸੀ, ਵਿੱਧ ਬੜੀ ਵਧੀਆ ਆਉਂਦੀ ਸੀ ਚੋਰੀ ਕਰਨ ਦੀ। ਚੋਰੀ ਕੀਤੀ, ਪਿੰਡਾਂ ਵਾਲਿਆਂ ਨੂੰ ਪਤਾ ਸੀ, ਉਹਨਾਂ ਨੇ ਭਲਕ ਰੱਖੀ, ਕਈ ਪਿੰਡ ਉਹਨਾਂ ਦੇ ਮਗਰ ਲੱਗ ਗਏ, ਮੱਝਾਂ ਚੋਰੀ ਕੀਤੀਆਂ। ਭੱਜਦੇ ਭੱਜਦੇ ਇੱਕ ਛੱਪੜ ਦੇ ਵਿੱਚ ਮੱਝਾਂ ਵਾੜ ਦਿੱਤੀਆਂ, ਲੁਕੋ ਦਿੱਤੀਆਂ ਛੱਪੜ ਦੇ ਪਾਣੀ ਵਿੱਚ। ਇੱਕ ਛੱਪਰੀ ਦੇ ਵਿੱਚ ਗੁਰਸਿੱਖ ਬੈਠਾ ਹੈ ਨਾਮ ਜਪਣ ਵਾਲੇ, ਉਹਨਾਂ ਦੇ ਕੋਲ ਜਾ ਕੇ ਬੇਨਤੀ ਕੀਤੀ ਕਿ ਮਹਾਂਪੁਰਖੋ, ਤੁਸੀਂ ਗੁਰੂ ਕੇ ਸਿੱਖ ਹੋ, ਨਾਮ ਜਪਦੇ ਹੋ, ਮੇਰੇ ਪਿੱਛੇ ਮਾਲਕ ਲਾਗੇ ਨੇ, ਮੈਂ ਚੋਰ ਹਾਂ, ਚੋਰੀ ਕੀਤੀ ਹੈ, ਤੁਸੀਂ ਕਿਰਪਾ ਕਰੋ। ਸਾਧੂ ਹੈ, ਸੰਤ ਹੈ, ਭਗਤ ਹੈ, ਗੁਰੂ ਹੈ, ਪਾਪੀਆਂ ਦੇ ਪਰਦੇ ਕੱਜਦਾ, ਮੇਰਾ ਵੀ ਪਰਦਾ ਕੱਜ ਦਿਓ, ਮੈਂ ਗੁਰੂ ਵਾਲਾ ਬਣ ਜਾ। ਭਾਈ ਅਦਲੀ ਜੀ। ਤੇ ਭਾਈ ਸਾਹਿਬ ਨੇ ਆਖਿਆ, ਭਗਤਾ, ਮੇਰੇ ਕੋਲ ਕੋਈ ਇਹੋ ਜਿਹਾ ਸਾਧਨ ਤਾਂ ਹੈ ਨਹੀਂ ਜਿਹਦੇ ਵਿੱਚ ਤੈਨੂੰ ਮੈਂ ਲੁਕੋ ਦੇਵਾਂ, ਮੇਰੇ ਕੋਲ ਕੋਈ ਦੂਸਰਾ ਕਮਰਾ ਨਹੀਂ, ਕੋਈ ਭੋਰਾ ਨਹੀਂ ਪੱਟਿਆ, ਛਪਰੀ ਵਿੱਚ ਬੈਠਾ, ਇੱਕ ਪਰਮੇਸ਼ਰ ਦੇ ਨਾਮ ਦਾ ਮੇਰੇ ਕੋਲੇ ਪੜਦਾ ਹੈ ਜਿਹੜਾ ਵੱਡੇ ਤੋਂ ਵੱਡੇ ਪਾਪਾਂ ਨੂੰ ਕੱਜ ਕੇ ਉਹਨਾਂ ਨੂੰ ਛੁਪਾ ਦਿੰਦਾ ਹੈ। ਇਹ ਪਰਦਾ ਤੇਰੇ ਤੇ ਵੀ ਪਾ ਦਿੰਦਾ। ਤੇ ਸਤਿਗੁਰੂ ਦਾ ਬਚਨ ਹੈ, ਜੀਅ ਰੇ ਓਲਾ ਨਾਮ ਕਾ, ਜਿਨ੍ਹਾਂ ਤੇ ਪਰਮੇਸ਼ਰ ਦੇ ਨਾਮ ਦਾ ਪਰਦਾ ਪੈ ਜੇ ਉਹਨਾਂ ਦੇ ਔਗਣਾਂ ਨੂੰ ਕੋਈ ਵੇਖ ਹੀ ਨਹੀਂ ਸਕਦਾ, ਕਿਉਂਕਿ ਪਰਮੇਸ਼ਰ ਦਾ ਗੁਣ ਇੰਨਾ ਵੱਡਾ ਹੈ, ਔਗਣਾਂ ਦੀ ਉਹਨਾਂ ਦੇ ਅੱਗੇ ਸਾਰ ਹੀ ਨਹੀਂ ਜਾਂਦੀ, ਕੋਈ ਜ਼ੋਰ ਹੀ ਨਹੀਂ ਚੱਲਦਾ। ਭਾਈ ਸਾਹਿਬ ਨੇ ਮਾਲਾ ਦਿੱਤੀ, ਲੈ ਵਾਹਿਗੁਰੂ ਵਾਹਿਗੁਰੂ ਕਰ। ਮੱਝਾਂ ਵਾਲੇ ਆਏ, ਪੁੱਛਿਆ ਕਿ ਬਾਬਾ ਜੀ ਸਾਡੀਆਂ ਕੋਈ ਮੱਝਾਂ ਚੋਰੀ ਕਰਕੇ ਲੈ ਕੇ ਆਇਆ, ਤੁਸੀਂ ਤਾਂ ਨਹੀਂ ਛੁਪਾਇਆ, ਤੁਹਾਡੇ ਕੋਲੇ ਤਾਂ ਨਹੀਂ ਆਇਆ? ਤੇ ਭਾਈ ਸਾਹਿਬ ਕਹਿਣ ਲੱਗੇ ਵੀ ਮੈਨੂੰ ਕੋਈ ਪਤਾ ਨਹੀਂ ਚੋਰ ਦਾ, ਪਰ ਮੇਰੇ ਕੋਲੇ ਆ ਦੇਖਿਆ, ਜੇ ਤੁਹਾਡਾ ਚੋਰ ਲੱਗਦਾ ਤਾਂ ਵੇਖ ਲਓ। ਪਰ ਜੀਏ ਰੇ ਓਲਾ ਨਾਮ ਕਾ, ਪਰਮੇਸ਼ਰ ਦੇ ਨਾਮ ਦਾ ਪਰਦਾ ਵੱਡਾ ਵੱਡਾ ਹੈ। ਜਦੋਂ ਵੇਖਿਆ ਅੱਗੇ ਹੋ ਕੇ ਤੇ ਉੱਥੇ ਵਿਧੀ ਚੰਦ ਨਹੀਂ ਸੀ, ਉੱਥੇ ਗੁਰੂ ਕਾ ਸਿੱਖ ਨਾਮ ਜਪਣ ਵਾਲਾ ਭਗਤ ਬੈਠਾ ਸੀ। ਆਖੋ ਸਤਨਾਮ। ਜਦੋਂ ਮੱਝਾਂ ਦੀ ਪਹਿਚਾਣ ਆਈ, ਪਾਣੀ ਵਿੱਚ ਮੱਝਾਂ ਹਿੱਲੀਆਂ, ਖੜਕਾ ਹੋਇਆ ਤੇ ਕਹਿਣ ਲੱਗੇ ਬਾਬਾ ਜੀ ਤੁਹਾਡੇ ਸਰੋਵਰ ਦੇ ਵਿੱਚ ਮੱਝਾਂ ਲੱਗਦੀਆਂ ਪਾਣੀ ਵਿੱਚ। ਕਹਿਣ ਲੱਗੇ ਤੁਹਾਡੀਆਂ ਮੱਝਾਂ ਕਿਹੋ ਜਿਹੀਆਂ? ਕਹਿੰਦੇ ਕਾਲੀਆਂ। ਕਹਿੰਦੇ ਵੇਖ ਲਓ ਤੁਹਾਡੀਆਂ ਤਾਂ ਨਹੀਂ। ਜਦੋਂ ਜਾ ਕੇ ਵੇਖੀਆਂ ਮੱਝਾਂ ਭੂਰੀਆਂ ਸੀ, ਭੂਰੀਆਂ ਸੀ। ਇਸੇ ਤਰ੍ਹਾਂ ਪਾਪਾਂ ਦੀ ਕਾਲਕ ਹੈ ਜਿਹੜੀ ਰੱਬ ਲਾਹ ਦਿੰਦਾ, ਪਰ ਉਹਨਾਂ ਉਸ ਕਾਲਕ ਨੂੰ ਲਾਹੁਣ ਦਾ ਸਭ ਤੋਂ ਵਧੀਆ ਸ਼ੈਂਪੂ, ਸਭ ਤੋਂ ਵਧੀਆ ਸਰਫ, ਸਭ ਤੋਂ ਵਧੀਆ ਜਿਹੜੀ ਸਾਬਣ ਹੈ ਨਾ, ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ। ਜੋ ਆਪਾਂ ਰਲ ਮਿਲ ਕੇ ਬਾਬਾ ਜੀ ਦੀ ਕਿਰਪਾ ਨਾਲ ਸਤਿਗੁਰੂ ਦੀਆਂ ਰਹਿਮਤਾਂ ਅਨੁਸਾਰ ਗਾਉਂਦੇ ਹਾਂ। ਬਹਾਨਾ ਮਿਲਿਆ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਜਨਮ ਦਿਹਾੜਾ ਚੱਲ ਰਿਹਾ ਹੈ। ਉਨੱਤੀ ਤਰੀਕ ਤੋਂ ਤੁਕ ਤੁਕ ਵਾਲੇ ਸੰਪਟ ਅਖੰਡ ਪਾਠ ਸ਼ੁਰੂ ਹੋਏ ਹੈ। ਬਾਈ ਤਰੀਕ ਨੂੰ ਸਮਾਪਤੀ ਹੋਣੀ ਹੈ। ਵੀਹ ਤਰੀਕ ਨੂੰ ਰੈਣ ਸਬਾਈ ਕੀਰਤਨ ਹੋਣਗੇ ਪੱਚੀ ਤਰੀਕ ਤੱਕ। ਪੱਚੀ ਤਰੀਕ ਨੂੰ ਦਿਨੇ ਸਾਢੇ ਅੱਠ ਵਜੇ ਨਗਰ ਕੀਰਤਨ ਸਰੋਵਰ ਦੇ ਚੌਗਿਰਦੇ ਹੋਏਗਾ ਅਤੇ ਬਾਰਾਂ ਵਜੇ ਅੰਮ੍ਰਿਤ ਸੰਚਾਰ ਹੋਣਾ ਹੈ। ਤੇ ਰਾਤ ਦਾ ਜਿਹੜਾ ਸਾਰੀ ਰਾਤ ਦਾ ਰੈਣ ਸਬਾਈ ਕੀਰਤਨ ਬਾਬਾ ਜੀ ਨੂੰ ਜੀਓ ਆਇਆਂ ਆਪਾਂ ਕਹਿੰਦੇ ਆ ਪੱਚੀ ਤਰੀਕ ਨੂੰ ਫੁੱਲਾਂ ਦੀ ਵਰਖਾ ਹੁੰਦੀ ਹੈ। ਛੱਬੀ ਤਰੀਕ ਨੂੰ ਪਾਠਾਂ ਦੀ ਸਮਾਪਤੀ ਤੋਂ ਬਾਅਦ ਤੇ ਚੌਵੀ ਬਾਈ ਤੋਂ ਚੌਵੀ, ਚੌਵੀ ਤੋਂ ਛੱਬੀ ਦੋ ਟਰਨਾਂ ਅਖੰਡ ਪਾਠਾਂ ਦੀਆਂ ਲੜੀਆਂ ਹੋਣਗੀਆਂ। ਆਪ ਸਾਰੀਆਂ ਸੰਗਤਾਂ ਨੂੰ ਪਤਾ ਹੀ ਹੈ। ਵੀਹ ਤਰੀਕ ਤੋਂ ਸਾਰੇ ਨਗਰਾਂ ਦੇ ਵਿੱਚ ਜਿਹੜੇ ਨੇੜੇ ਨੇੜੇ ਦੇ ਨਗਰ ਹੈ, ਹਰੇਕ ਨਗਰ ਦੇ ਵਿੱਚ ਬੱਸ ਜਾਏਗੀ ਬਾਬਾ ਜੀ ਵੱਲੋਂ। ਆਪ ਸਾਰੀਆਂ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀਆਂ ਭਰਨੀਆਂ। ਲੰਗਰਾਂ ਦੀਆਂ ਸੇਵਾਵਾਂ ਜਿਹੜੀਆਂ ਸੰਗਤਾਂ ਕਰ ਰਹੀਆਂ, ਹਫ਼ਤੇਵਾਰੀ ਰੋਜ਼ ਵੀ ਸੰਗਤਾਂ ਆਉਂਦੀਆਂ, ਬਾਬਾ ਜੀ ਵੱਲੋਂ ਸਭ ਦਾ ਧੰਨਵਾਦ, ਸਭ ਨੂੰ ਜੀਓ ਆਇਆਂ। ਹਰੇਕ ਵਾਰੀ ਬਾਬਾ ਜੀ ਵੱਲੋਂ ਬੇਨਤੀ ਕਰੀਦੀ ਹੈ, ਅੱਜ ਵੀ ਬੇਨਤੀ ਹੈ, ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਦੀਆਂ ਡਿਊਟੀਆਂ ਲੰਗਰ ਵਿੱਚ, ਪਹਿਰੇਦਾਰ ਦੀ ਡਿਊ ਪਹਿਰੇਦਾਰਾਂ ਦੀਆਂ ਡਿਊਟੀਆਂ ਗੇਟਾਂ ਤੇ ਜਾਂ ਟ੍ਰੈਫਿਕ ਵਾਲਿਆਂ ਦੀਆਂ, ਬੜੀ ਨਿਮਰਤਾ ਦੇ ਵਿੱਚ ਰਹਿ ਕੇ ਸਭ ਨੇ ਸੇਵਾ ਨਿਭਾਉਣੀ ਹੈ। ਮਿੱਠਾ ਬੋਲਣਾ ਬਹੁਤ ਜ਼ਰੂਰੀ ਹੁੰਦਾ ਹੈ। ਮਿੱਠਿਆਂ ਨੂੰ ਹੀ ਵਡਿਆਈਆਂ ਮਿਲਦੀਆਂ ਗੁਰੂ ਨਾਨਕ ਦੇ ਘਰ। ਕੌੜੇ ਨੂੰ ਇੱਥੇ ਕੋਈ ਨਹੀਂ ਦੇਖਦਾ, ਦੁਨੀਆ ਵਿੱਚ ਕੋਈ ਨਹੀਂ ਦੇਖਦਾ, ਗੁਰੂ ਨਾਨਕ ਦੇ ਘਰ ਕਿੱਥੇ ਵੇਖਣਾ। ਇੱਥੇ ਮਿਠਾਸ ਨੂੰ ਸੰਭਾਲਿਆ ਜਾਂਦਾ ਹੈ। ਕਹਿੰਦੇ ਨਾ ਕਿਸੇ ਨੇ ਆਪਦੇ ਬੱਚੇ, ਕੋਈ ਮਹਿਮਾਨ ਆ ਗਿਆ ਕਿਸੇ ਦੇ ਘਰ, ਉਹਨੇ ਆਪਦੇ ਬੱਚੇ ਨੂੰ ਕਿਹਾ ਕਿ ਜਾ ਜਲੇਬੀਆਂ ਲੈ ਕੇ ਆ, ਇਹਨਾਂ ਨੂੰ ਛਕਾਉਣੀ ਹੈ, ਪਰ ਜਲੇਬੀਆਂ ਬਿਲਕੁਲ ਤਾਜ਼ੀਆਂ ਲੈ ਕੇ ਆਈ, ਕੜਾਹੀ ਚੋਂ ਲਹਿੰਦੀਆਂ ਲਹਿੰਦੀਆਂ ਲੈ ਕੇ ਆਈ। ਬੱਚਾ ਗਿਆ ਹਲਵਾਈ ਕੋਲ, ਹਲਵਾਈ ਨੇ ਜਲੇਬੀਆਂ ਪਕਾਈਆਂ, ਕੜਾਹੀ ਦੇ ਵਿੱਚੋਂ ਕੱਢੀਆਂ ਤੇ ਉਹਨੇ ਬਰਤਨ ਅੱਗੇ ਕਰ ਦਿੱਤਾ ਕਿ ਆਹ ਪੈਸੇ ਲੈ, ਇਹ ਜਲੇਬੀਆਂ ਹੁਣੇ ਇਸ ਬਰਤਨ ਵਿੱਚ ਪਾ ਦੇ, ਮੇਰੇ ਪਿਤਾ ਨੇ ਆਖਿਆ ਕਿ ਤਾਜ਼ੀਆਂ ਜਲੇਬੀਆਂ ਲੈ ਕੇ ਆਉਣੀਆਂ। ਉਹਨੇ ਕਿਹਾ ਹਜੇ ਮੈਂ ਚਾਸਨੀ ਵਿੱਚ ਪਾਉਣੀਆਂ, ਫਿਰ ਮਿੱਠੀਆਂ ਹੋਣਗੀਆਂ, ਫਿਰ ਖਾਣ ਦੇ ਲਾਇਕ ਹੋਣਗੀਆਂ। ਉਹਨੇ ਕਿਹਾ ਨਹੀਂ, ਮੇਰੇ ਪਿਤਾ ਦਾ ਹੁਕਮ ਹੈ ਕਿ ਇਹ ਜਲੇਬੀਆਂ ਲਹਿੰਦੀਆਂ ਲਹਿੰਦੀਆਂ ਲੈ ਕੇ ਆਉਣੀਆਂ। ਉਹਨੇ ਪਾ ਦਿੱਤੀਆਂ, ਘਰੇ ਲੈ ਗਿਆ। ਬੱਚੇ ਨੇ ਉਸ ਆਏ ਹੋਏ ਮਹਿਮਾਨ ਦੇ ਅੱਗੇ ਪਰੋਸੀਆਂ ਤੇ ਜਿਹੜਾ ਮਾਲਕ ਸੀ ਪਿਤਾ ਦਾ, ਪਿਤਾ ਉਸ ਬੱਚੇ ਦਾ, ਉਹ ਵਡਿਆਈ ਕਰ ਰਿਹਾ ਕਿ ਮੇਰਾ ਬੱਚਾ ਬੜਾ ਹੁਸ਼ਿਆਰ ਹੈ, ਤੁਹਾਡੇ ਆਉਣ ਵਾਸਤੇ ਆਉਣ ਤੇ ਜਲੇਬੀਆਂ ਲੈ ਕੇ ਆਇਆ, ਬਿਲਕੁਲ ਤਾਜ਼ੀਆਂ ਲਹਿੰਦੀਆਂ ਲਹਿੰਦੀਆਂ, ਛਕ ਕੇ ਵੇਖੋ ਬੜੀਆਂ ਗਰਮ ਹੈ। ਜਦੋਂ ਉਹਨੇ ਮੂੰਹ ਵਿੱਚ ਪਾਈਆਂ ਤੇ ਉਹ ਕਹਿਣ ਲੱਗਾ, ਭਲਿਆ ਥੋੜੀਆਂ ਜਿਹੀਆਂ ਠੰਡੀਆਂ ਹੁੰਦੀਆਂ ਤਾਂ ਚੱਲ ਜਾਣੀਆਂ ਸੀ, ਪਰ ਫਿੱਕੀਆਂ ਕਿਵੇਂ ਚੱਲਣ, ਮਿਠਾਸ ਤਾਂ ਚਾਹੀਦੀ ਸੀ।
ਤੇਰੇ ਕਰਮ ਜਿੰਨੇ ਮਰਜ਼ੀ ਵਧੀਆ ਹੋਣ, ਤੇਰੀ ਸੇਵਾ ਜਿੰਨੀ ਮਰਜ਼ੀ ਵਧੀਆ ਹੋਵੇ, ਤੇਰਾ ਲਿਫਾਫਾ ਪੈਸਿਆਂ ਵਾਲਾ ਜਿੰਨਾ ਮਰਜ਼ੀ ਵਧੀਆ ਹੋਵੇ, ਤੇਰੀ ਡਿਊਟੀ ਭਾਵੇਂ ਚੌਵੀ ਘੰਟਿਆਂ ਦੀ ਹੋਵੇ, ਪਰ ਜੇ ਉਹਦੇ ਵਿੱਚ ਸ਼ਬਦਾਂ ਦੀ ਮਿਠਾਸ ਨਹੀਂ ਹੈ ਨਾ, ਤੇ ਉਸ ਸੇਵਾ ਦਾ ਸਵਾਦ ਤੇਰੀ ਜ਼ਿੰਦਗੀ 'ਚ ਨਹੀਂ ਭਰ ਸਕਦਾ ਕਦੇ। ਮਿਠਾਸ ਬੜੀ ਜ਼ਰੂਰੀ ਹੈ। ਸਤਿਗੁਰੂ ਦਾ ਬਚਨ ਹੈ, ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਵੇ ਆਸ ਕਰ ਜਾਹੇ ਨਿਰਾਸੇ ਕਿਤ, ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਤਿਗੁਰੂ ਕਹਿੰਦੇ ਤੱਤ ਦੀ ਮੁੱਦੇ ਦੀ ਗੱਲ, ਸਾਰ ਗੱਲ ਇਹ ਹੈ ਕਿ ਉੱਚਾ ਨਹੀਂ ਵੇਖਿਆ ਜਾਂਦਾ, ਸੋਹਣਾ ਨਹੀਂ ਵੇਖਿਆ ਜਾਂਦਾ, ਵੱਡਾ ਨਹੀਂ ਵੇਖਿਆ ਜਾਂਦਾ, ਛੋਟਾ ਨਹੀਂ ਵੇਖਿਆ ਜਾਂਦਾ, ਵੇਖਿਆ ਇਹ ਜਾਂਦਾ ਕਿ ਇਹਦੇ ਵਿੱਚ ਮਿਠਾਸ ਕਿੰਨੀ ਹੈ, ਮਿਠਾਸ ਕਿੰਨੀ ਹੈ। ਭਾਈ ਗੁਰਦਾਸ ਜੀ ਨੇ ਬਚਨ ਕੀਤਾ, ਕਹਿੰਦੇ ਆਮ ਕੀ ਸਦਰ ਕਤ ਮਿਟਤ ਨਾ ਇਮਲੀ ਖਾਏ, ਪਿਤਾ ਕੋ ਪਿਆਰ ਨਾ ਪੜੋਸੀ ਪੈ ਪਾਈਐ। ਕਹਿੰਦੇ ਅੰਬ ਭਾਵੇਂ ਬਹੁਤ ਵੱਡਾ ਹੋਵੇ, ਪਰ ਜੇ ਉਹ ਖੱਟਾ ਹੈ ਤਾਂ ਮੂੰਹ ਦਾ ਰਸ ਨਹੀਂ ਬਣ ਸਕਦਾ। ਅੰਗੂਰ ਭਾਵੇਂ ਛੋਟਾ ਜਿਹਾ ਹੀ ਹੋਵੇ, ਪਰ ਉਹ ਮਿੱਠਾ ਹੋਵੇ ਤਾਂ ਅੰਬ ਨਾਲੋਂ ਵੀ ਜ਼ਿਆਦਾ ਜ਼ਬਾਨ ਨੂੰ ਰਸ ਦੇ ਸਕਦਾ ਹੈ। ਮਿੱਠ ਬੋਲਣਾ ਨਾ ਜਿਹੜਾ, ਇਹ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ, ਇਹਦੇ ਨਾਲ ਰਿਸ਼ਤੇ ਮੁਕੰਮਲ ਹੁੰਦੇ ਆ, ਇਹਦੇ ਨਾਲ ਦੁਨੀਆ ਦੇ ਵਿੱਚ ਸਾਂਝ ਬਣਦੀ ਹੈ। ਪਰ ਬੇਨਤੀ ਮੈਂ ਉੱਥੇ ਸਮਾਪਤੀ ਕਰਨੀ ਹੈ। ਗੁਣ ਗਾਵਤ ਤੇਰੀ ਉਤਰ ਸਮੈਲ, ਬਿਨ ਸਜਾਏ ਹਉਮੈ ਬਿਖ ਫੈਲ। ਜਿਵੇਂ ਜਿਵੇਂ ਤੁਸੀਂ ਜ਼ਿਆਦਾ ਸਿਮਰਨ ਕਰਦੇ ਹੋ, ਹਉਮੈ ਵਾਲਾ ਪੰਛੀ ਤਾਂ ਮੋਢੇ ਤੇ ਬੈਠਾ ਹੁੰਦਾ, ਚੁਗਣ ਨੂੰ ਤੁਹਾਡਾ ਪਾਇਆ ਹੋਇਆ ਬੀਜ ਉਦੋਂ ਹੀ ਚੁਗਦਾ। ਪਰ ਇਹਦੇ ਉੱਪਰ ਨਿਮਰਤਾ ਦਾ ਸੁਹਾਗਾ ਨਾਲੋਂ ਨਾਲ ਵੱਜਦਾ ਰਵੇ ਨਾ ਕਿ ਪਾਤਸ਼ਾਹ ਮੈਂ ਲੰਗਰ ਲਿਆਂਦਾ, ਮੈਂ ਸੇਵਾ ਲਿਆਂਦੀ ਹੈ, ਮੈਂ ਫਰੂਟ ਲਿਆਂਦਾ, ਮੈਂ ਸੇਵਾ ਕਰ ਰਿਹਾ, ਮੈਂ ਸੇਵਾ ਕਰਵਾ ਰਿਹਾ, ਸਤਿਗੁਰੂ ਮੇਰਾ ਕੁਝ ਨਹੀਂ ਹੈ, ਤੂੰ ਕਰਵਾ ਰਿਹਾ, ਤੇਰੇ ਕੀਤੇ ਚੋਂ ਮੈਂ ਕਰ ਰਿਹਾ, ਬਸ ਤੇਰੀ ਵਡਿਆਈ ਹੈ, ਮੇਰਾ ਕੁਝ ਨਹੀਂ ਹੈ। ਇਹ ਸੁਹਾਗਾ ਹੁੰਦਾ। ਦਸਵੇਂ ਪਾਤਸ਼ਾਹ ਜਿੱਡੀ ਦਾਤ ਰੱਬ ਦੇ ਅੱਗੇ ਕੋਈ ਭੇਟ ਨਹੀਂ ਕਰ ਸਕਿਆ ਦੁਨੀਆ ਦੇ ਵਿੱਚ। ਚਾਰ ਪੁੱਤ ਚਾਰੇ ਵਾਰ ਕੇ ਨਾ ਸਤਿਗੁਰਾਂ ਨੇ ਆਖਿਆ ਪਰਾਈ ਅਮਾਨ ਕਿਉਂ ਰੱਖੀਐ, ਦਿੱਤੀ ਹੂੰ ਸੁਖ ਹੋਏ। ਐਡੀ ਦਾਤ ਕੋਈ ਦੇ ਸਕਦਾ? ਕੋਈ ਨਹੀਂ ਦੇ ਸਕਦਾ ਪਰਿਵਾਰ ਨੂੰ। ਪਰ ਸਤਿਗੁਰੂ ਨੂੰ ਆਖਿਆ ਕਿ ਸਤਿਗੁਰੂ ਤੇਰਾ ਸੀ, ਤੈਨੂੰ ਦੇ ਦਿੱਤਾ, ਇਹਦੇ ਵਿੱਚ ਦੁੱਖ ਵਾਲੀ ਤਾਂ ਕੋਈ ਗੱਲ ਹੀ ਨਹੀਂ, ਸੁੱਖ ਹੈ ਕਿ ਤੇਰੇ ਦਿੱਤੇ ਚੋਂ ਤੈਨੂੰ ਮੈਂ ਦੇ ਦਿੱਤਾ, ਤੇਰੇ ਦਿੱਤੇ ਚੋਂ ਤੈਨੂੰ ਦਿੱਤਾ ਤਾਂ ਦਿੱਤਾ ਕਿਉਂਕਿ ਤੂੰ ਮੈਨੂੰ ਇਸ ਜੋਗਾ ਕਰ ਦਿੱਤਾ ਕਿ ਮੈਂ ਤੈਨੂੰ ਦੇ ਸਕਾਂ। ਆਪ ਸਾਰੀਆਂ ਸੰਗਤਾਂ ਨੂੰ ਮਹਾਂਪੁਰਖਾਂ ਵੱਲੋਂ ਜੀਓ ਆਇਆਂ ਨੂੰ। ਹਫ਼ਤੇਵਾਰ ਜਿਹੜੇ ਲੰਗਰਾਂ ਦੀਆਂ ਡਿਊਟੀਆਂ ਹੁੰਦੀਆਂ, ਆਪ ਸਾਰੀਆਂ ਸੰਗਤਾਂ ਆਪੋ ਆਪਣੀ ਕਿਰਤ ਕਮਾਈ ਦੇ ਵਿੱਚੋਂ ਸੇਵਾ ਕਰਦੇ ਹੋ ਸੰਗਤਾਂ ਦੀ। ਅੱਜ ਦਾ ਜਿਹੜਾ ਲੰਗਰ ਹੈ ਸਰਦਾਰ ਹਰਜੀਤ ਸਿੰਘ ਜੀ ਕੈਨੇਡੀਅਨ ਹਰਪ੍ਰਭ ਆਸਰਾ ਵਾਲੇ ਫੇਰੋ ਰਾਈ ਤੋਂ, ਉਹਨਾਂ ਦੀ ਲੰਗਰ ਦੀ ਸੇਵਾ ਹੈ। ਸਰਦਾਰ ਗੁਰਮੇਲ ਸਿੰਘ ਜੀ ਆੜਤੀਆ ਝੋਰੜਾ ਤੋਂ ਕੈਨੇਡਾ, ਉਹਨਾਂ ਦੇ ਬੇਟੇ ਨੇ, ਉਹਨਾਂ ਵੱਲੋਂ ਆਉਂਦੇ ਬੁੱਧਵਾਰ ਦੀ ਸੇਵਾ ਹੈ। ਉਸ ਤੋਂ ਅਗਲੀ ਸੇਵਾ ਸਰਦਾਰ ਬਲਵੰਤ ਸਿੰਘ ਜੀ ਇੰਗਲੈਂਡ ਵਾਲੇ ਅਚਰਵਾਲ ਤੋਂ।
ਉਸ ਤੋਂ ਆਉਂਦਾ ਜਿਹੜਾ ਬੁੱਧਵਾਰ ਹੈ, ਸਰਦਾਰ ਬੂਟਾ ਸਿੰਘ ਜੀ ਧੰਨ ਧੰਨ BABA NAND SINGHJI ਦੇ ਸੰਗੀ ਪਰਿਵਾਰ, ਉਹਨਾਂ ਦੇ ਪਰਿਵਾਰ ਵੱਲੋਂ ਸਰਦਾਰ ਪਵਨਦੀਪ ਸਿੰਘ ਜੀ, ਬੀਬੀ ਹਰਮਨਦੀਪ ਕੌਰ ਸਨ ਚਮਕੌਰ ਸਿੰਘ, ਕੈਨੇਡਾ ਰਹਿੰਦੇ ਨੇ, ਵੈਸੇ ਅਚਰਵਾਲ ਇਹਨਾਂ ਦਾ ਨਗਰ ਹੈ। ਇਹਨਾਂ ਪਰਿਵਾਰਾਂ ਦੀ ਸੇਵਾ ਆਉਂਦੇ ਬੁੱਧਵਾਰਾਂ ਵਿੱਚ ਲੰਗਰ ਦੀ ਹੋਏਗੀ। ਆਪ ਸਾਰੀਆਂ ਸੰਗਤਾਂ ਨੂੰ ਸੰਤ ਬਾਬਾ ਗੁਰਜੀਤ ਸਿੰਘ ਜੀ ਵੱਲੋਂ ਸਭ ਨੂੰ ਜੀਓ ਆਇਆਂ, ਸਭ ਦਾ ਧੰਨਵਾਦ। ਸਾਰੀਆਂ ਸੰਗਤਾਂ ਨੇ ਲੰਗਰ ਪਾਣੀ ਛਕ ਕੇ ਜਾਣਾ ਜੀ। ਤੇ ਜਿਹੜੇ ਜਿਹੜੇ ਤੁਹਾਡੇ ਪਰਿਵਾਰ ਬਾਹਰ ਬੈਠੇ ਆ, ਭੈਣ ਭਰਾ, ਦੋਸਤ, ਸਾਕ ਸੰਬੰਧੀ, ਰਿਸ਼ਤੇਦਾਰ, ਸਾਰਿਆਂ ਨੂੰ Nanaksar live ਚੈਨਲ ਹੈ YouTube ਦਾ, ਉਹਨਾਂ ਨੂੰ ਲਿੰਕ ਭੇਜਿਆ ਕਰੋ ਤਾਂ ਕਿ ਆ ਨਹੀਂ ਸਕਦੇ ਉੱਥੇ ਬੈਠੇ ਦਰਸ਼ਨ ਕਰ ਸਕਣ। ਸਰਦਾਰ ਜਗਸੀਰ ਸਿੰਘ ਜੀ ਸੀਰਾ Nanaksar live ਵਾਲੇ, ਜਿਨ੍ਹਾਂ ਤੇ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਕਿਰਪਾ ਹੈ, ਮਹਾਂਪੁਰਖਾਂ ਦੇ ਸਹਿਯੋਗ ਦੇ ਨਾਲ ਮਹਾਂਪੁਰਖਾਂ ਦੇ ਹੁਕਮਾਂ ਦੇ ਵਿੱਚ ਇੱਥੇ ਹਰੇਕ ਬੁੱਧਵਾਰ ਨੂੰ ਉਹਨਾਂ ਨੇ ਮੰਗ ਕੇ ਸੇਵਾ ਲਈ ਹੈ। ਬਹੁਤ ਸੰਗਤਾਂ ਨਹੀਂ ਆ ਸਕਦੀਆਂ ਸੀ। ਧੰਨ BABA ISHER SINGHJI ਦਾ ਇੱਕ ਬਚਨ, ਜਦੋਂ ਪਹਿਲੀ ਵਾਰੀ ਜਲੰਧਰ ਵਾਲਿਆਂ ਨੇ ਨਾਨਕਸਰ ਆ ਕੇ ਆ ਸਪੀਕਰ ਲਾਇਆ ਸੀ ਨਾ, ਤੇ ਬਾਬਾ ਜੀ ਕਹਿੰਦੇ ਸੀ ਆ ਜਿਹਨੇ ਭੌਂਪੂ ਬਣਾਇਆ ਨਾ, ਉਹਦੇ ਬਹੁਤ ਵੱਡੇ ਪੁੰਨ ਉਹਦੀ ਦਰਗਾਹ ਵਿੱਚ ਡਿਊਟੀ ਲੱਗਣੀ ਹੈ। ਬਾਬਾ ਈਸ਼ਰ ਸਿੰਘ ਜੀ ਦਾ ਬਚਨ ਤੁਸੀਂ ਸੁਣਿਆ ਹੋਣਾ। ਜਦੋਂ ਪਹਿਲੀ ਵਾਰੀ ਨਾਨਕਸਰ ਆ ਸਾਊਂਡ ਲੱਗਿਆ, ਬੱਬਰ ਵਾਲੇ ਸੀ ਸ਼ਾਇਦ ਉਹ ਜਲੰਧਰ ਤੋਂ, ਬਾਬਾ ਜੀ ਨੇ ਕਿਹਾ ਜਿਨ੍ਹਾਂ ਨੇ ਆ ਭੌਂਪੂ ਬਣਾਇਆ ਨਾ, ਇਹਨਾਂ ਦੀ ਬਹੁਤ ਵੱਡੀ ਸੇਵਾ ਦਰਗਾਹ ਵਿੱਚ ਡਿਊਟੀ ਲੱਗਣੀ ਹੈ। ਤੇ ਬਾਬਾ ਜੀ ਨੇ ਅਗਲਾ ਬਚਨ ਆਖਿਆ, ਕਹਿੰਦੇ ਜੜ ਵੀ ਸੁਣ ਸਕਦਾ, ਚੇਤਨ ਵੀ ਸੁਣ ਸਕਦਾ। ਚੇਤਨ ਜਿਹੜੇ ਆਪਾਂ ਤੁਰਦੇ ਫਿਰਦੇ ਜਾ ਸਕਦੇ ਹਾਂ ਕੋਲੇ, ਉਹ ਵੀ ਸੁਣ ਸਕਦਾ। ਜੜ ਦਰਖਤ ਆ ਨਹੀਂ ਸਕਦੇ, ਉਥੋਂ ਤੱਕ ਆਵਾਜ਼ ਜਾਣ ਦਾ ਸਾਧਨ ਬਣਾਇਆ। ਪਰ ਜਗਸੀਰ ਸਿੰਘ ਜੀ ਸੀਰਾ ਬਾਬਾ ਜੀ ਦੀ ਕਿਰਪਾ ਦੇ ਨਾਲ ਆਵਾਜ਼ ਤਾਂ ਪ੍ਰਦੇਸ਼ਾਂ ਵਿੱਚ ਪਹੁੰਚਦੀ ਹੈ, ਨਾਲ ਵੀਡੀਓ ਵੀ ਜਾਂਦੀ ਹੈ, ਸਤਿਗੁਰਾਂ ਦੇ ਮਹਾਂਪੁਰਖਾਂ ਦੇ ਸੰਗਤ ਦੇ ਦਰਸ਼ਨ ਹੁੰਦੇ ਹੈ। ਇਹ ਲਾਈਵ ਵਾਲਿਆਂ ਦਾ ਵੀ ਬਾਬਾ ਜੀ ਦੇ ਦਰਬਾਰ ਵੱਲੋਂ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀਓ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਮੇਰੇ ਤੋਂ ਹਰੇਕ ਵਾਰੀ ਗੜਬੜ ਹੋ ਹੀ ਜਾਂਦੀ ਹੈ ਥੋੜੀ ਜੀ। ਜੋਗਿੰਦਰ ਸਿੰਘ ਸੀਰਾ ਹੈ ਜੀ, ਜਗਸੀਰ ਸਿੰਘ ਕਹਤਾ, ਤੁਹਾਡਾ ਵੀ ਲਿਖਣਾ ਹੀ ਪੈਣਾ। ਵੈਸੇ ਤਾਂ ਅਸੀਂ ਛੋਟੇ ਛੋਟੇ ਹੁੰਦੇ ਰਹੇ ਹਾਂ ਉੱਥੇ, ਪਰ ਹੁਣ ਮੇਰਾ ਨਾਮ ਜਿਵੇਂ ਲਖਵਿੰਦਰ ਸਿੰਘ ਹੈ ਤੇ ਬਿੰਦਰ ਸਿੰਘ ਸਾਰੇ ਹੀ ਜਾਣਦੇ, ਲਖਵਿੰਦਰ ਸਿੰਘ ਕਿਸੇ ਦੇ ਮੂੰਹ ਤੇ ਨਹੀਂ ਆਉਂਦਾ, ਤੇ ਝੋਰੜਾਂ ਵਾਲੇ ਤਾਂ ਵੈਸੇ ਵੀ ਬਿੰਦਰ ਪਹਿਲਾਂ ਕਹਿ ਕੇ ਪਿੱਛੇ ਬਾਬਾ ਲਾਉਂਦੇ ਆ ਹਨਾ, ਪਰ ਇਹਦੇ ਵਿੱਚ ਵੀ ਬੜਾ ਸਵਾਦ ਜਿਹਾ ਆਉਂਦਾ ਵੀ ਮੈਨੂੰ ਆਪਣਾ ਸਮਝਦੇ ਆ ਹਨਾ। ਜੋਗਿੰਦਰ ਸਿੰਘ ਜੀ ਸੀਰਾ, ਇਹਨਾਂ ਦੇ ਬੇਟੇ ਪ੍ਰੀਤ ਸਿੰਘ, ਉਹ ਵੀ ਇੱਥੇ ਹਾਜ਼ਰੀਆਂ ਭਰਦੇ ਨੇ। ਬਾਬਾ ਜੀ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਧੰਨ ਗੁਰੂ ਸੰਗਤਾਂ ਜੀ ਆਇਆਂ ਨੂੰ ਗੁਰਮੁਖ ਪਿਆਰਿਓ। ਚਲੋ ਸੇਵਾਦਾਰ ਭਾਈ ਪ੍ਰਸ਼ਾਦ ਵਾਲੇ ਪ੍ਰਸ਼ਾਦ ਸ਼ੁਰੂ ਕਰੋ। ਸਾਰੀਆਂ ਹੀ ਸੰਗਤਾਂ ਨੂੰ ਭਾਈ ਸਥਾਨਾਂ ਵੱਲੋਂ, ਸੇਵਾਦਾਰਾਂ ਵੱਲੋਂ, ਮਹਾਂਪੁਰਖਾਂ ਵੱਲੋਂ ਜੀ ਆਇਆਂ। ਜਿੰਨੇ ਕਦਮ ਰੱਖੇ ਸਿਰ ਮੱਥੇ ਤੇ, ਕਰਮਾਂ ਵਾਲਿਓ, ਭਾਗਾਂ ਵਾਲਿਓ। ਮਹਾ ਸੇਵਾ ਸਿਮਰਨ ਦੇ ਮਹਾਨ ਕੁੰਭ ਚੱਲ ਰਹੇ ਹਨ। ਜਿੰਨੇ ਵੀ ਕੋਈ ਸਮਰੱਥਾ ਸੇਵਾ ਕਰੋ, ਦਸਵੰਧ ਕੱਢੋ, ਸਮੇਂ ਚੋਂ ਸਮਾਂ ਕੱਢੋ। ਸਾਰੀਆਂ ਸੰਗਤਾਂ ਨੇ ਇਸੇ ਤਰ੍ਹਾਂ ਪਿਆਰ ਸਤਿਕਾਰ ਦੇ ਨਾਲ ਸਭ ਨੂੰ ਪਿਆਰ ਸਤਿਕਾਰ ਦੇ ਕੇ ਸੇਵਾਵਾਂ ਨਿਭਾਉਣੀਆਂ ਨੇ। ਚਲੋ ਭਾਈ ਸਾਹਿਬ, ਹੁਣ ਤੁਸੀਂ ਟਾਈਮ ਲਾ ਲਓ ਤੇ ਸਤਨਾਮ ਦਾ ਵਾਜਾ ਦੇ ਦਿਓ ਮਗਰ।